ਜਿਵੇਂ ਹੀ ਸ਼ਾਮ ਨੂੰ ਛੁੱਟੀ ਕਰਕੇ ਰੱਜੀ ਜਗਜੀਵਨ ਦੇ ਮੋਟਰਸਾਈਕਲ ਦੇ ਪਿੱਛੇ ਬੈਠੀ ਹੋਈ ਸੀ, ਹੰਕਾਰੇ ਹੋਏ ਤੇਜਵੀਰ ਨੇ ਲਿਆ ਕੇ ਗੱਡੀ ਮੋਟਰਸਾਈਕਲ ਵਿੱਚ ਮਾਰੀ। ਜਗਜੀਵਨ ਅਤੇ ਰੱਜੀ ਦੋਵੇਂ ਗਿਰ ਗਏ। ਤੇਗਵੀਰ ਜਲਦੀ ਦੇਣੀ ਗੱਡੀ ਵਿੱਚੋਂ ਬਾਹਰ ਨਿਕਲ ਕੇ ਰੱਜੀ ਨੂੰ ਚੁੱਕਣ ਲੱਗਿਆ ਬੋਲਿਆ, "Oh sorry, sorry, it is my mistake." ਤਾਂ ਰੱਜੀ ਗੁੱਸੇ ਵਿੱਚ ਬੋਲੀ, "ਖ਼ਬਰਦਾਰ ਜੇ ਤੂੰ ਮੈਨੂੰ ਹੱਥ ਲਾਇਆ, ਮੈਂ ਗਿਰ ਕੇ ਖੜ੍ਹੀ ਹੋਣਾ ਜਾਣਦੀ ਹਾਂ।" ਤੇਜਵੀਰ ਨੇ ਝੱਟ ਆਪਣੀ ਗੱਲ ਕਰਨ ਦਾ ਲਹਿਜਾ ਬਦਲ ਲਿਆ। ਰੱਜੀ ਨੂੰ ਵਾਲਾਂ ਤੋਂ ਫੜ ਕੇ ਖਿੱਚਦਾ ਬੋਲਿਆ, "ਤੈਨੂੰ ਕਿਸੇ ਨੇ ਸਿਖਾਇਆ ਨਹੀਂ, ਸੱਪ ਦੀ ਖੁੱਡ ਵਿੱਚ ਹੱਥ ਨਹੀਂ ਪਾਈਦਾ?" ਅੱਗਿਓਂ ਰੱਜੀ ਹੱਸ ਕੇ ਬੋਲੀ, "ਤੂੰ ਤੇ ਸੱਪ? ਤੂੰ ਤਾਂ ਮੈਨੂੰ ਗਡੋਆ ਲੱਗਦਾ ਹੈਂ, ਕਿਸੇ ਗੰਦਗੀ ਦੀ ਪੈਦਾਇਸ਼।" ਜਗਜੀਵਨ ਨੇ ਉੱਠ ਕੇ ਤੇਜਵੀਰ ਦੇ ਹੱਥ ਵਿੱਚੋਂ ਰੱਜੀ ਦੇ ਵਾਲ ਛੁਡਵਾਏ ਅਤੇ ਦੋਵੇਂ ਹੱਥੋ-ਪਾਈ ਹੋ ਗਏ। ਛੁੱਟੀ ਦਾ ਵੇਲਾ ਹੋਣ ਕਰਕੇ ਸਾਰੇ ਮਜ਼ਦੂਰ ਮਿਲ ਕੇ ਗੇਟ ਉੱਤੇ ਹੀ ਸਨ। ਜਿਵੇਂ ਹੀ ਤੇਜਵੀਰ ਨੇ ਲੜਦੇ-ਲੜਦੇ ਨੇ ਰੱਜੀ ਦੇ ਸੂਟ ਨੂੰ ਹੱਥ ਪਾਇਆ, ਇਹ ਦੇਖ ਕੇ ਮਜ਼ਦੂਰ ਭੜਕ ਗਏ। ਉਹਨਾਂ ਰਲ ਕੇ ਤੇਜਵੀਰ ਦਾ ਚੰਗੀ ਤਰ੍ਹਾਂ ਮੱਕੂ ਠੱਪਿਆ। ਤੇਜਵੀਰ ਜਾਨ ਬਚਾ ਕੇ ਉੱਥੋਂ ਭੱਜ ਗਿਆ। ਉਹ ਕਾਰ ਸਟਾਰਟ ਕਰਦਾ ਬੋਲਿਆ, "ਜਿਹੜੀ ਨਿਗਾਹ ਚੜ੍ਹ ਗਈ ਯਾਰਾਂ ਨੇ, ਉਹ ਕਦੇ ਸੁੱਕੀ ਨਹੀਂ ਜਾਣ ਦਿੱਤੀ। ਦੇਖਦਾਂ ਤੂੰ ਕਿੰਨੀ ਦੇਰ ਬਚੀ ਰਹਿੰਦੀ ਏਂ। ਬਦਲਾ ਲੈ ਕੇ ਛੱਡੂੰ, ਇਸ ਬੇਇੱਜ਼ਤੀ ਦਾ ਬਦਲਾ ਲੈ ਕੇ ਛੱਡੂੰ।" ਮਨ ਖ਼ਰਾਬ ਹੋ ਗਿਆ ਰੱਜੀ ਦਾ। ਉਹ ਜੀਵਨ ਦੇ ਪਿੱਛੇ ਬੈਠੀ ਕੁਝ ਨਹੀਂ ਬੋਲੀ, ਬਸ ਰੁਕ-ਰੁਕ ਕੇ ਹੰਝੂ ਕੇਰਦੀ ਰਹੀ। ਪਿੰਡ ਤੋਂ ਪਹਿਲਾਂ ਜਗਜੀਵਨ ਨੇ ਮੋਟਰਸਾਈਕਲ ਰੋਕ ਲਿਆ ਤੇ ਰੱਜੀ ਨੂੰ ਕਲੇਵੇ ਵਿੱਚ ਲੈਂਦਾ ਬੋਲਿਆ, "ਇਹੋ ਸਾਡਾ ਜੀਵਣਾ, ਗਰੀਬੀ ਨਾਲੋਂ ਵੱਡੀ ਕੋਈ ਲਾਹਨਤ ਨਹੀਂ ਹੁੰਦੀ।" ਰੱਜੀ ਇੱਕ ਪਲ ਖਾਮੋਸ਼ ਰਹਿਣ ਬਾਅਦ ਬੋਲੀ, "ਅਗਰ ਮੈਂ ਪਲ ਭਰ ਕੇ ਲੀਏ ਬੇਜ਼ਮੀਰ ਹੋ ਜਾਤੀ, ਯੇ ਖ਼ਬਰ ਹੈ ਮੁਝੇ ਮੈਂ ਅਮੀਰ ਹੋ ਜਾਤੀ। ਪਰ ਥੁੱਕਦੀ ਹਾਂ ਮੈਂ ਇਹੋ ਜਿਹੀ ਅਮੀਰੀ, ਇਹੋ ਜਿਹੇ ਪੈਸੇ ਉੱਤੇ, ਜਿਸ ਵਿੱਚੋਂ ਬੇਗ਼ੈਰਤੀ ਦੀ ਬਦਬੂ ਆਉਂਦੀ ਹੋਵੇ।" ਗੱਲਾਂ ਕਰਦੀ ਰੱਜੀ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਚੋ ਰਹੇ ਹਨ। "ਤੇਰੀ ਜਿੰਨੀ ਸੋਹਣੀ ਸੂਰਤ ਹੈ, ਉਸ ਤੋਂ ਕਿਤੇ ਸੋਹਣੀ ਸੀਰਤ ਹੈ। ਇਹਨਾਂ ਗੱਲਾਂ ਨੇ ਤਾਂ ਮੈਨੂੰ ਕੀਲ ਰੱਖਿਆ ਹੈ।" ਜਗਜੀਵਨ ਰੱਜੀ ਦੇ ਹੰਝੂ ਪੂੰਝ ਕੇ ਉਸ ਦਾ ਮੱਥਾ ਚੁੰਮਦਾ ਬੋਲਿਆ, "ਤੂੰ ਫ਼ਿਕਰ ਨਾ ਕਰ, ਮੇਰੇ ਹੁੰਦੇ ਤੇਰੇ ਵੱਲ ਕੋਈ ਝਾਕ ਵੀ ਨਹੀਂ ਸਕਦਾ।"
ਜਿਵੇਂ ਹੀ ਰੱਜੀ ਘਰ ਪਹੁੰਚੀ, ਉਹ ਮਾਂ ਨਾਲ ਲਿਪਟ ਕੇ ਰੋਣ ਲੱਗ ਪਈ। ਮਾਂ, ਮੇਰੇ ਕੋਈ ਵੀਰ ਕਿਉਂ ਨਹੀਂ ਹੈ? ਜੇ ਮੇਰੇ ਵੀ ਵੀਰ ਹੁੰਦਾ ਤਾਂ ਉਹ ਜਾਂਦਾ ਕੰਮ ਕਰਨ। ਘਰ ਦੀ ਦਹਿਲੀਜ਼ ਤੋਂ ਬਾਹਰ ਆਪਣੇ ਪਰਛਾਵੇਂ ਤੋਂ ਵੀ ਡਰ ਲੱਗਣ ਲੱਗ ਪਿਆ ਹੁਣ ਤਾਂ। ਮਾਂ ਸਮਝ ਗਈ, ਘਰ ਤੋਂ ਬਾਹਰ ਕੰਮ ਉੱਤੇ ਜ਼ਰੂਰ ਕੁਝ ਅਣਸੁਖਾਵਾਂ ਹੋਇਆ ਹੈ। ਉਹ ਪਾਣੀ ਦਾ ਗਲਾਸ ਰੱਜੀ ਦੇ ਮੂੰਹ ਨੂੰ ਲਾਉਂਦੀ ਬੋਲੀ, ਰੱਜੀ ਧੀਏ, ਜਦੋਂ ਰੱਬ ਘਰ ਵਿੱਚ ਵਾਧਾ ਕਰਦਾ ਸੀ ਤਾਂ ਤੇਰੀ ਦਾਦੀ ਰੱਬ ਦੀਆਂ ਦਿੱਤੀਆਂ ਦਾਤਾਂ ਵਿੱਚੋਂ ਨਗ ਰੋਲ ਕੇ ਚੁਗਣ ਲੱਗ ਪਈ ਸੀ। ਜਦੋਂ ਤੂੰ ਮੇਰੇ ਹੋਣ ਵਾਲੀ ਸੀ ਤਾਂ ਪਹਿਲੇ ਦਿਨ ਤੋਂ ਹੀ ਕਹਿਣ ਲੱਗ ਪਈ ਸੀ, ਪੁੱਤ ਜੰਮੀਂ ਪੁੱਤ, ਦੇਖੀਂ ਕਿਤੇ ਧੀ ਜੰਮ ਦਵੇਂ। ਮਾਂ ਬਣਨ ਦੀ ਖੁਸ਼ੀ ਤਾਂ ਕੀ ਹੋਣੀ ਸੀ, ਤੇਰੀ ਦਾਦੀ ਦੀਆਂ ਗੱਲਾਂ ਸੁਣ ਕੇ ਮੈਨੂੰ ਤਾਂ ਲੱਗ ਪਿਆ ਸੀ। ਡਰਦੀ ਸੀ ਜੇ ਕਿਧਰੇ ਮੇਰੇ ਧੀ ਹੋ ਗਈ ਤਾਂ ਇਸਨੇ ਤਾਂ ਮੇਰਾ ਜਿਊਣਾ ਔਖਾ ਕਰ ਦੇਣਾ। ਮੈਂ ਤਾਂ ਮਾਂ ਸੀ, ਭਾਵੇਂ ਮੇਰੇ ਦਿਲ ਵਿੱਚ ਧੀ ਪੁੱਤ ਵਿੱਚ ਕੋਈ ਫਰਕ ਨਹੀਂ ਸੀ, ਤਾਂ ਵੀ ਰੱਬ ਕੋਲੋਂ ਪੰਜੇ ਪਹਿਰ ਇਹੋ ਅਰਦਾਸ ਕਰਨੀ ਕਿ ਰੱਬਾ ਪੁੱਤ ਦੇਵੀਂ, ਉਹ ਜੀਅ ਨਾ ਦੇਵੀਂ ਜੋ ਜੰਮਦਾ ਹੀ ਨਫ਼ਰਤ ਦਾ ਪਾਤਰ ਹੋਵੇ। ਅਖੀਰ ਉਹੀ ਹੋਇਆ ਜੋ ਰੱਬ ਨੂੰ ਮਨਜ਼ੂਰ ਸੀ। ਸਾਡੇ ਘਰੇ ਤੂੰ ਧੀ ਨੇ ਜਨਮ ਲਿੱਤਾ। ਮੈਂ ਤੇਰਾ ਨਾਮ ਦਿਲਜਾਨ ਸੋਚਿਆ ਸੀ। ਤੇਰੀ ਦਾਦੀ ਕਹਿਣ ਲੱਗੀ, ਇੱਕ ਤਾਂ ਆਹ ਸੰਧਾਰਾ ਜੰਮ ਦਿੱਤਾ, ਉੱਤੋਂ ਇਹੋ ਜਿਹੇ ਨਾਮ ਰੱਖ ਰਹੀ ਹੈ। ਐਂ ਲੱਗਦਾ ਜਿਵੇਂ ਰੱਬ ਨੂੰ ਕਹਿ ਰਹੀ ਹੋਵੇ, ਭੇਜ ਦੇ ਹੋਰ ਰੱਬਾ, ਧੀਆਂ ਭੇਜ ਦੇ। ਅਜਿਹਾ ਨਾਮ ਰੱਖ ਕਿ ਉਸਨੂੰ ਵੀ ਖ਼ਬਰ ਹੋ ਜਾਵੇ ਕਿ ਇਹਨਾਂ ਨੂੰ ਹੋਰ ਧੀਆਂ ਨਹੀਂ ਚਾਹੀਦੀਆਂ। ਉਸ ਨੇ ਤਾਂ ਤੇਰਾ ਨਾਮ ਅੱਕੀ ਰੱਖਿਆ ਸੀ। ਜਦੋਂ ਮੈਂ ਕਿਹਾ ਇਹ ਵੀ ਕੋਈ ਨਾਮ ਹੋਇਆ, ਤਾਂ ਉਸਨੇ ਤੇਰਾ ਨਾਮ ਰੱਜੀ ਰੱਖ ਦਿੱਤਾ। ਰੱਬ ਨੂੰ ਲੱਗਿਆ ਹੋਣਾ ਇਹ ਤਾਂ ਇੱਕੋ ਜਵਾਕ ਨਾਲ ਰੱਜ ਗਏ, ਤੋਬਾ ਕਰ ਗਏ। ਫਿਰ ਦੁਬਾਰਾ ਤਾਂ ਕਦੇ ਘਰ ਵਿੱਚ ਖੁਸ਼ੀ ਦੀ ਆਮਦ ਹੀ ਨਹੀਂ ਹੋਈ। ਅੱਖਾਂ ਭਰ ਆਈਆਂ ਕਰਤਾਰੋ ਦੀਆਂ। ਕਿਤੇ ਘਰ ਵਿੱਚ ਇੱਕ ਪੁੱਤ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣ ਨੂੰ ਹੁੰਦਾ। ਜਵਾਨ ਧੀ ਦਿਹਾੜੀਆਂ ਕਰਨ ਲਈ ਭੇਜਣੀ ਕਿਤੇ ਸੌਖੀ ਆ? ਤੈਨੂੰ ਕੀ ਪਤਾ ਰੋਜ਼ ਦਿਲ 'ਤੇ ਕਿਵੇਂ ਪੱਥਰ ਰੱਖ ਕੇ ਤੈਨੂੰ ਬਾਹਰ ਭੇਜਦੀ ਹਾਂ। ਉੱਧਰ ਤੇਜਵੀਰ ਆਪਣੇ ਦੋਸਤਾਂ ਨਾਲ ਪੱਬ ਵਿੱਚ ਬੈਠਾ ਸ਼ਰਾਬ ਪੀ ਰਿਹਾ। ਰਾਮਦੇਵ ਵੀ ਪਹੁੰਚ ਗਿਆ ਹੈ। ਉਹ ਆਉਂਦਾ ਹੀ ਬੋਲਿਆ, ਸਰਦਾਰ ਜੀ ਕੋ ਜੋ ਗੇਟ ਪਰ ਹੰਗਾਮਾ ਹੁਆ ਉਸਕਾ ਪਤਾ ਲੱਗ ਗਿਆ ਹੈ। ਵੋ ਆਪਕੋ ਸਬ ਕਾਸੇ ਸੇ ਬੇਦਖਲ ਕਰਨੇ ਲਗਾ ਹੈ। ਸਾਲਾ ਆਪਕਾ ਤੋ ਸਾਰਾ ਕੰਮ ਖਰਾਬ ਹੋ ਗਿਆ। ਨੰਗੀ ਕਰਨਾ ਉਸ ਸਾਲੀ ਰੱਜੀ ਨੂੰ ਬੀਚ ਚੌਰਾਹੇ ਮੇਂ ਨੰਗੀ ਕਰਨਾ।
बाट लगा देनी साली की, बहुत इज्जतदार बनी फिरती है। वो लड़की भी तो थी जो एक इशारे पे में चली आई, ये तो कुछ ज़्यादा ही बन रही है। ਪੈਗ ਲਈ ਗਲਾਸ ਅੱਗੇ ਨੂੰ ਕਰਦਾ ਰਾਮਦੇਵ ਬੋਲਿਆ। ਬਾਈ, ਜੇ ਐਡੀ ਗੱਲ ਹੈ ਤਾਂ ਸਾਲੀ ਨੂੰ ਘਰੋਂ ਚੁੱਕ ਲਿਆਉਂਦੇ ਹਾਂ। ਪੈਗ ਖਾਲੀ ਕਰਕੇ ਦੋਸਤਾਂ ਵਿੱਚੋਂ ਇੱਕ ਬੋਲਿਆ। ਓਏ, ਤੈਨੂੰ ਪਤਾ ਕਿੱਥੇ ਰਹਿੰਦੀ ਐ ਉਹ? ਤੇਜਵੀਰ ਰਾਮਦੇਵ ਨੂੰ ਪੁੱਛਦਾ ਬੋਲਿਆ। चौक का पता है, जहां से रास्ता उसके घर को जाता है। ਰਾਮਦੇਵ ਇੱਕ ਪੈਗ ਖਾਲੀ ਕਰਕੇ ਅਗਲੇ ਪੈਗ ਲਈ ਗਲਾਸ ਅੱਗੇ ਕਰਦਾ ਬੋਲਿਆ। ਚੱਲ ਬੈਠ ਗੱਡੀ ਵਿੱਚ, ਦੱਸ ਤਾਂ ਕਿੱਥੇ ਆ ਸਾਲੀ ਦਾ ਘਰ? ਅੱਜ ਤਾਂ ਬਦਲਾ ਅੱਜ ਹੀ ਲਿੱਤਾ ਜਾਵੇ, ਕੱਲ੍ਹ ਕਿਸਨੇ ਦੇਖੀ। ਨਸ਼ੇ ਵਿੱਚ ਧੁੱਤ ਤੇਜਵੀਰ ਬੋਲਿਆ। ਰਾਮਦੇਵ ਬਚੀ ਹੋਈ ਬੋਤਲ ਚੁੱਕ ਕੇ ਸੁੱਡੇ ਵਿੱਚ ਦਿੰਦਾ ਬੋਲਿਆ, ਚਲੋ ਜੀ, ਮੈਂ ਘਰ ਬਤਾ ਕਰ ਆ ਜਾਊਂਗਾ, ਸ਼ਿਕਾਰ ਆਪ ਕਰਨਾ। ਮੇਰੇ ਕੋ ਕੱਲ ਕੋ ਬਤਾ ਦੇਨਾ ਕੈਸਾ ਮਜ਼ਾ ਦੇਤੀ ਹੈ ਸਾਲੀ। ਜਾ ਪਹੁੰਚੇ ਹਨ ਤੇਜਵੀਰ ਤੇ ਉਸ ਦੇ ਦੋਸਤ ਚੌਂਕ ਵਿੱਚ। ਜਾ ਕੇ ਲਾਲੇ ਦੀ ਦੁਕਾਨ ਤੋਂ ਪੁੱਛਿਆ ਹੈ ਰੱਜੀ ਦੇ ਘਰ ਬਾਰੇ। ਜਿਵੇਂ ਹੀ ਲਾਲੇ ਨੇ ਰੱਜੀ ਦੇ ਘਰ ਬਾਰੇ ਦੱਸਿਆ, ਉਸ ਬੀਹੀ ਵਿੱਚ ਜਿਸ ਘਰ ਦਾ ਟੁੱਟਿਆ ਹੋਇਆ ਗੇਟ ਹੈ, ਉਹੀ ਘਰ ਹੈ ਰੱਜੀ ਦਾ। ਛੋਟੂ ਸ਼ਰਾਬੀ ਹੋਏ ਮੁੰਡੇ ਦੇਖ ਕੇ ਦੁਕਾਨ ਵਿੱਚੋਂ ਖਿਸਕ ਕੇ ਦੀਸ਼ੇ ਕੋਲ ਭੱਜ ਗਿਆ ਹੈ। ਦੀਸ਼ੇ ਬਾਈ, ਰੱਜੀ ਕੋ ਉਠਾਨੇ ਕੇ ਲਿਏ ਲੜਕੇ। ਦੀਸ਼ੇ ਨੇ ਜਿਵੇਂ ਹੀ ਗੱਲ ਸੁਣੀ, ਉਹ ਰਫਲ ਚੁੱਕ ਗਲ ਵਿੱਚ ਰੌਂਦਦਾ ਪਟਾ ਪਾ ਗਲੀ ਵਿੱਚ ਆ ਖੜਿਆ। ਤੇਜਵੀਰ ਰੱਜੀ ਨੂੰ ਧੂਹ ਕੇ ਜਿਵੇਂ ਹੀ ਬਾਹਰ ਲੈ ਕੇ ਆਇਆ, ਰੱਜੀ ਤੇ ਨਾਲ ਕਰਤਾਰੋ ਲਿਪਟੀ ਹੋਈ ਹੈ ਉਸ ਨੂੰ ਬਚਾਉਣ ਲਈ। ਦੀਸ਼ਾ ਹਵਾ ਵਿੱਚ ਫੈਰ ਕਰਦਾ ਬੋਲਿਆ, ਸਹੁੰ ਜੰਮਣ ਵਾਲੇ ਦੀ, ਜੱਟ ਨੇ ਕਦੇ ਹਵਾ ਵਿੱਚ ਫੈਰ ਨਹੀਂ ਕਰਿਆ। ਆਹ ਤਾਂ ਦੇਖਣ ਲਈ ਕਰਿਆ ਸੀ ਕਿਤੇ ਜੰਗਾਲ ਤਾਂ ਨਹੀਂ ਲੱਗੀ ਹੋਈ ਨਾਲ ਵਿੱਚ ਐਤਕੀਂ ਹਥਿਆਰ ਦੀ ਸਫਾਈ ਨਹੀਂ ਕਰ ਹੋਈ। ਦੀਸ਼ੇ ਨੂੰ ਰਫਲ ਨਾਲ ਖੜ੍ਹੇ ਹੋਏ ਦੇਖ ਤੇਜਵੀਰ ਨੇ ਰੱਜੀ ਨੂੰ ਛੱਡ ਦਿੱਤਾ। ਉਹ ਭੱਜ ਕੇ ਅੰਦਰ ਚਲੇ ਗਏ। ਸਾਡੇ ਮੋਹਾਲੀ ਵਿੱਚ ਦੀਸ਼ਾ ਬੋਲਿਆ, ਭੈਣ ਦਿਆ ਯਾਰਾ, ਤੇਰੀ ਹਿੰਮਤ ਕਿਵੇਂ ਪੈ ਗਈ ਗੁੰਡਾਗਰਦੀ ਕਰਨ ਦੀ? ਜੇ ਸਲਾਮਤੀ ਚਾਹੁੰਦੇ ਹੋ ਤਾਂ ਚੁੱਪਚਾਪ ਰਫੂ ਚੱਕਰ ਹੋ ਜਾਵੋ, ਨਹੀਂ ਭੈਣ ਦਿਓ ਪਾਈਆ ਪਾਈਆ ਪਿੱਤਲ ਭਰ ਦੂੰ। ਬਾਜੀ ਪੁੱਠੀ ਪੈਂਦੀ ਦੇਖ ਕੇ ਤੇਜਵੀਰ ਨੇ ਖਿਸਕ ਜਾਣ ਵਿੱਚ ਹੀ ਭਲਾ ਸਮਝਿਆ। ਖਾਧੀ ਪੀਤੀ ਪੂਰੀ ਲਹਿ ਗਈ ਰਫਲ ਦੇਖ ਕੇ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਆ, ਇੱਕ ਵਾਰ ਜ਼ਰੂਰ ਸੁਣਨਾ ਜੀ। ਧੰਨਵਾਦ।